ਇਹ ਹੈ ਸੁਹਾਂਜਣਾ, 300 ਬਿਮਾਰੀਆਂ ਦਾ ਇਲਾਜ। ਤੇ ਅੱਜ ਤੁਹਾਨੂੰ ਇਹਦੇ ਜਿਹੜੇ ਉਸ ਉੱਪਰ ਫੁੱਲ ਦਿਸ ਰਹੇ ਆ, ਉਹਨਾਂ ਦੀ ਭੁਰਜੀ ਬਣਾਉਣ ਦਾ ਤਰੀਕਾ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਫਰਾਈ ਪੈਨ ਦੇ ਵਿੱਚ ਤੇਲ ਪਾ ਲੈਣੇ ਆ ਤੇ ਤੇਲ ਪਾਉਣ ਤੋਂ ਬਾਅਦ ਇੰਨਾ ਕੁ ਜੀਰਾ ਤੇ ਵਿੱਚ ਆਪਾਂ ਪੰਜ ਚਾਰ ਪਾਵਾਂਗੇ ਕਾਲੀਆਂ ਮਿਰਚਾਂ। ਫੇਰ ਪਾ ਦਿਓ ਇਹਦੇ ਵਿੱਚ ਆਪਾਂ ਲਸਣ ਤੇ ਅਦਰਕ, ਸਾਬੁਤ ਧਨੀਆ, ਫਿਰ ਪਾਓ ਪਿਆਜ਼। ਪਿਆਜ਼ ਜਦੋਂ ਰੰਗ ਇਹਨਾਂ ਦਾ ਲਾਲ ਜਿਹਾ ਹੋ ਜੇ, ਉਸ ਤੋਂ ਬਾਅਦ ਆਪਾਂ ਟਮਾਟਰ ਤੇ ਹਰੀ ਮਿਰਚ ਪਾਉਣੀ ਹੈ। ਉਹ ਤੜਕਾ ਆਪਣਾ ਬਣਾ ਰਿਹਾ। ਦੋਸਤੋ, ਇਹ ਜਿਹੜੇ ਆਪਾਂ ਫੁੱਲ ਸੀ ਸੁਹਾਂਜਣੇ ਦੇ, ਇਹਨਾਂ ਨੂੰ ਪੰਜ ਚਾਰ ਵਾਰੀ ਧੋ ਕੇ ਤੇ ਉਸ ਤੋਂ ਬਾਅਦ ਗਰਮ ਪਾਣੀ ਦੇ ਵਿੱਚ ਅੱਧਾ ਚਮਚ ਨਮਕ ਦਾ ਪਾ ਕੇ ਤੇ 5 ਮਿੰਟ ਉਬਾਲ ਕੇ ਤੇ ਉਸ ਤੋਂ ਬਾਅਦ ਸੁਕਾ ਲਏ ਸੀਗੇ ਥੋੜ੍ਹੇ ਜਿਹੇ, ਤੇ ਇਹਨਾਂ ਨੂੰ ਪਾਵਾਂਗੇ ਜਦੋਂ ਤੜਕਾ ਬਣ ਗਿਆ। ਤੇ ਆਹ ਆਪਣਾ ਨੂਣ, ਮਿਰਚ ਮਸਾਲਾ, ਹਲਦੀ ਇਹ ਪਾ ਦਿਓ। ਦੋਸਤੋ, ਇਹ ਆਪਣਾ ਮਸਾਲਾ ਬਣ ਰਿਹਾ। ਇਹ ਆਮ ਜਿਸ ਤਰ੍ਹਾਂ ਆਪਾਂ ਦੂਸਰੀਆਂ ਸਬਜ਼ੀਆਂ ਬਣਾਉਂਦੇ ਹਾਂ, ਉਸ ਤਰ੍ਹਾਂ ਹੀ ਇਹ ਮਸਾਲਾ ਤਿਆਰ ਹੈ। ਤੇ ਇਹ ਆਪਣਾ ਜਿਹੜਾ ਸੁਹਾਂਜਣੇ ਦੇ ਫੁੱਲ ਤੋੜੇ ਸੀ ਆਪਾਂ ਤੇ ਉਹ ਤਿਆਰ ਨੇ, ਤੇ ਆਹ ਬਾਅਦ ਚ ਧਨੀਆ ਪਾਵਾਂਗੇ, ਉਹ ਵੀ ਤਿਆਰ ਹੈ। ਤੇ ਬਹੁਤ ਹੀ ਵਧੀਆ ਸਵਾਦਿਸ਼ਟ ਤੇ ਗੁਣਾਕਾਰੀ ਇਹ ਚੀਜ਼ ਬਣਦੀ ਹੈ ਦੋਸਤੋ। ਸੁਹਾਂਜਣਾ ਜਿਹੜਾ 300 ਬਿਮਾਰੀ ਦਾ ਇਲਾਜ ਕਰਦਾ, ਇਹਦੇ ਜੜ, ਪੱਤੇ, ਇਹਦੀਆਂ ਫਲੀਆਂ, ਇਹਦੇ ਫੁੱਲ, ਸਾਰੀਆਂ ਚੀਜ਼ਾਂ ਨੂੰ ਵੀ ਹੀ ਅਸੀਂ ਪ੍ਰਯੋਗ ਦੇ ਵਿੱਚ ਲਿਆ ਸਕਦੇ ਹਾਂ। ਤੇ ਇਹਦੇ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਲਾ ਇਲਾਜ ਬਿਮਾਰੀਆਂ ਨੂੰ ਵੀ ਇਹ ਠੀਕ ਕਰਦੇ ਨੇ। ਤੇ ਇਹਨਾਂ ਨੂੰ ਅਸੀਂ ਸੁਹਾਂਜਣੇ ਨੂੰ ਆਪਣੇ ਘਰਾਂ ਦੇ ਵਿੱਚ ਲਾਈਏ ਤੇ ਬਿਮਾਰੀਆਂ ਤੋਂ ਬਚੀਏ। ਇਹ ਸੁਹਾਂਜਣੇ ਦੇ ਜਿਹੜੇ ਫੁੱਲ ਸੀਗੇ ਆਪਾਂ ਅਲੱਗ ਰੱਖੇ ਹੋਏ ਸੀ ਤੇ ਉਹਨਾਂ ਨੂੰ ਆਪਾਂ ਇਹਦੇ ਵਿੱਚ ਮਿਲਾ ਰਹੇ ਹਾਂ। ਠੀਕ ਆ, ਮੇਥੀ ਪਾਤੀ ਦੋਸਤੋ, ਹਿਲਾ ਥੋੜ੍ਹੀ ਜਿਹੀ ਇਹਨੂੰ। ਤੇ ਉਸ ਤੋਂ ਬਾਅਦ ਆਪਾਂ ਆਹ ਪਾਤਾ ਹਰਾ ਧਨੀਆ ਤੇ ਆਹ ਆਪਣੀ ਭੁਰਜੀ ਬਣ ਕੇ ਹੋ ਗਈ ਤਿਆਰ। ਤੇ ਇਹਨੂੰ ਤੁਸੀਂ ਰੋਜ਼ਾਨਾ ਆਪ ਵੀ ਬਣਾ ਕੇ ਖਾ ਸਕਦੇ ਹੋ, ਆਪਣੇ ਦੋਸਤਾਂ ਮਿੱਤਰਾਂ ਨੂੰ ਤੇ ਆਏ ਗਏ ਰਿਸ਼ਤੇਦਾਰਾਂ ਨੂੰ ਵੀ ਖਵਾਓ। ਇਹ ਇੱਕ ਸਬਜ਼ੀ ਨਹੀਂ, ਇੱਕ ਭੁਰਜੀ ਨਹੀਂ, ਇਹ ਇੱਕ ਦਵਾਈ ਵੀ ਹੈ ਦੋਸਤੋ, ਜਿਹੜੀ ਹਰ ਬਿਮਾਰੀ ਦਾ ਇਲਾਜ ਹੈ। ਤੇ ਇਹਨੂੰ ਅਸੀਂ ਬਣਾ ਕੇ ਤੁਹਾਨੂੰ ਦਿਖਾਇਆ ਤੇ ਕੋਈ ਜ਼ਿਆਦਾ ਔਖਾ ਤਰੀਕਾ ਨਹੀਂ। ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ, ਜ਼ਰੂਰ ਦੱਸਣਾ। ਤੇ ਸੁਹਾਂਜਣੇ ਬਾਰੇ ਇੱਕ ਦਿਨ ਫੇਰ ਦੁਬਾਰਾ ਦੱਸਾਂਗੇ ਤੁਹਾਨੂੰ ਵੀ ਜਿਹੜੇ ਇਹਦੇ ਪੱਤੇ ਨੇ, ਉਹਨਾਂ ਨੂੰ ਵੀ ਪੀਸ ਕੇ ਅਸੀਂ ਅੱਧਾ ਚਮਚਾ ਰੋਜ਼ ਲੈ ਸਕਦੇ ਹਾਂ। ਜਿਹੜੀਆਂ ਫਲੀਆਂ, ਉਹਨਾਂ ਦਾ ਅਚਾਰ ਪੈ ਜਾਂਦਾ। 15-20 ਦਿਨਾਂ ਤੱਕ ਇਹਦੀਆਂ ਫਲੀਆਂ ਲੱਗਣਗੀਆਂ ਸੁਹਾਂਜਣੇ ਦੀਆਂ। ਤੇ ਇਹਦੇ ਪੱਤੇ, ਇਹਦੀ ਸਬਜ਼ੀ ਫਲੀਆਂ ਦੀ ਤੇ ਫਲੀਆਂ ਦਾ ਅਚਾਰ ਸਾਰੇ ਹੀ ਗੁਣਾਕਾਰੀ ਨੇ। ਸੁਹਾਂਜਣਾ ਲਾਓ, ਬਿਮਾਰੀਆਂ ਦੂਰ ਭਜਾਓ। ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਲੱਗੀ? ਜੇ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਟਰਾਈ ਜ਼ਰੂਰ ਕਰਿਓ ਤੇ ਮੇਰੇ ਪੇਜ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।